ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ, ਅੱਜ GST ਵਿਭਾਗ ਵਾਲੇ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ। ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕੁ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦੇ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ। ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASTO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕੋਈ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦੇ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ। ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ, ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ। ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕੁ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ, ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਵੀ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕੋਈ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੀ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ। ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASTO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਵੀ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕੋਈ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ। ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ। ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASTO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕੁ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASTO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦੇ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASTO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ। ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ। ਉਹਨਾਂ ਦਾ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ GST ਦੇ ਲਈ ਕਾਫੀ ਸਾਨੂੰ ਫਾਇਦੇ ਆ। ਔਰ ਜਿਹੜਾ ਅੱਜ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਨੇ ਆ ਔਰ ਵਪਾਰੀਆਂ ਦੇ ਅੱਗੇ ਅਪੀਲ ਕਰਨੇ ਆ ਕਿ GST number ਜ਼ਿਆਦਾ ਤੋਂ ਜ਼ਿਆਦਾ ਲੈ ਸਕੇ।
ਉਹਨਾਂ ਵੱਲੋਂ ਕਿਹਾ ਗਿਆ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਡਰ ਦਾ ਮਾਹੌਲ ਨਹੀਂ ਆ। ਉਹਨਾਂ ਨੇ ਬਸ ਇਹ GST ਬਾਰੇ ਅਵੇਅਰ ਦੱਸਿਆ ਕਿ ਜਿੰਨਾ ਕਿ GST ਤੁਸੀਂ ਨੰਬਰ ਲਓਗੇ, ਵਪਾਰੀਆਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਪਠਾਨਕੋਟ ਸਮਿਤੀ ਮਾਰਕੀਟ ਵਿੱਚ GST ਵਿਭਾਗ ਵੱਲੋਂ GST number ਜਾਣਕਾਰੀ ਦੇਣ ਵਾਸਤੇ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ GST number ਲੈਣ ਸੰਬੰਧੀ ਜਿਹੜਾ ਹੈ ਉਹ ਇਨਕੁਆਇਰੀਜ਼ ਦੇ ਬਾਰੇ ਆ ਰਹੀ ਮੁਸ਼ਕਿਲਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਵਿੱਚ ਦੱਸ ਦਈਏ, GST ਵਿਭਾਗ ਦੀ ਸੀਨੀਅਰ ਅਧਿਕਾਰੀ ASDO madam Rajni ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵਪਾਰੀਆਂ ਨੂੰ GST number ਲੈਣ ਬਾਰੇ ਸਲਾਹ ਦਿੱਤੀ ਔਰ ਇਸ ਦੇ ਫਾਇਦੇ ਵੀ ਗਿਣਵਾਏ ਤੇ ਨਾਲ ਦੱਸਿਆ ਕਿ ਅਸੀਂ ਕਿਸ ਤਰ੍ਹਾਂ GST ਦਾ ਨੰਬਰ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤੇ ਇਸ ਮੌਕੇ ਤੇ ਸਮਿਤੀ ਮਾਰਕੀਟ ਦੇ ਵਪਾਰੀਆਂ ਨੇ GST ਵਿਭਾਗ ਦੇ ਆਏ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕਾਰਵਾਈ ਜਿਹੜੀ ਹੈ ਇਹ ਕਰ ਸਕਦੇ ਹੋ। ਦੇਖਦੇ ਹਾਂ ਇਹ ਪੂਰੀ ਖਬਰ।
ਸਮਿਤੀ ਮਾਰਕੀਟ ਦੇ ਵਿੱਚ GST ਵਿਭਾਗ ਦੇ ਦੁਆਰਾ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਤੋਂ ਰਜਨੀ ਜੀ, ਚੇਤਨ ਮਹਾਜਨ ਜੀ, ਅਜੇ ਪਠਾਨੀਆ ਜੀ ਆਏ ਨੇ। ਇਹਨਾਂ ਨੇ ਆ ਕੇ ਵਪਾਰੀਆਂ ਨੂੰ ਜਾਗਰੂਕ ਦਾ ਇੱਕ ਅਭਿਆਨ ਚਲਾਇਆ, ਜਿਹਦੇ ਵਿੱਚ ਜਿਨ੍ਹਾਂ ਕੋਲ GST number ਨਹੀਂ ਹੈ, ਉਹਨਾਂ ਨੂੰ ਅੱਗੇ ਅਪੀਲ ਕੀਤੀ ਹੈ ਕਿ GST number ਲਵੋ, ਕਿ GST number ਲੈਣ ਦੇ ਫਾਇਦੇ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਜੇ ਅਸੀਂ ਆਪਣੇ ਵਪਾਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ GST number ਲੈਣਾ ਬਹੁਤ ਜ਼ਰੂਰੀ ਹੈ। ਇਹ ਤੇ ਅੱਜ ਨਿਊ ਸਮਿਤੀ ਮਾਰਕੀਟ ਦੇ ਵਿੱਚ ਜਿਹੜਾ ਕੈਂਪ ਲਗਾਇਆ ਤੇ ਸਾਰੇ ਵਪਾਰੀਆਂ ਦੇ ਅੱਗੇ ਅਪੀਲ ਵੀ ਕੀਤੀ ਹੈ ਤੇ ਅੱਗੇ ਜਿਹੜੇ ਉਹਨਾਂ ਦੇ ਹੋਰ ਦੁਕਾਨਦਾਰ ਵਪਾਰੀ ਆਉਂਦੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਅਪੀਲ ਕੀਤੀ ਹੈ। ਤੇ ਮੈਂ ਧੰਨਵਾਦ ਕਰਨਾ GST ਵਿਭਾਗ ਦਾ ਕਿ ਜਿਹੜੇ ਉਹ ਮਾਰਕੀਟਾਂ 'ਚ ਜਾ ਕੇ ਇੱਦਾਂ ਦੇ ਜਾਗਰੂਕ ਕੈਂਪ ਲਗਾ ਰਹੇ ਆ, ਜਿਹਦੇ 'ਚ ਲੋਕਾਂ 'ਚ ਜਿਹੜਾ ਇੱਕ ਡਰ ਮਾਹੌਲ ਦਾ ਹੁੰਦਾ ਹੈ ਡਿਪਾਰਟਮੈਂਟ ਦੇ ਨਾਲ, ਉਹ ਵੀ ਦੂਰ ਹੋਏਗਾ ਤੇ ਲੋਕੀ ਜਿਹੜੇ ਆ ਉਹ GST number ਲੈਣ ਵਾਸਤੇ ਵੀ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰਨ।
ਕੀ ਕਹਿਣਾ ਅੱਜ GST ਵਿਭਾਗ ਵੱਲੋਂ ਆਏ ਸੀ?
ਅੱਜ GST ਵਿਭਾਗ ਤੋਂ ਰਜਨੀ ਮੈਡਮ ਜੀ ਔਰ ਉਹਨਾਂ ਦੀ ਸਾਰੀ ਟੀਮ ਆਈ ਆ, ਉਹਨਾਂ ਦੇ ਨਿਊ ਸਮਿਤੀ ਮਾਰਕੀਟ ਸਵਾਗਤ ਆ ਔਰ ਉਹਨਾਂ ਨੇ ਸਾਨੂੰ ਬੜੇ ਅਵੇਅਰ ਤਰੀਕੇ ਨਾਲ GST ਦੇ ਫਾਇਦੇ ਦੱਸੇ ਆ ਔਰ ਉਹਨਾਂ ਦਾ ਵਪਾਰੀਆਂ ਦੇ ਅੱਗੇ ਇਹ ਅਪੀਲ ਹੈ ਕਿ GST ਜ਼ਿਆਦਾ ਤੋਂ ਜ਼ਿਆਦਾ ਨੰਬਰ ਲਿਆ ਜਾਏ ਤਾਂ ਕਿ ਵਪਾਰੀਆਂ ਨੂੰ ਕੋਈ ਰੁਕਾਵਟ ਨਾ ਆ ਸਕੇ ਔਰ।